ਜੈਕਾਰਾ ਲੱਖ ਦਾਤੇ ਲਾਲਾਂ ਵਾਲੇ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਹਾਂ ਵੀ ਦੋਸਤੋ, ਠੀਕ ਹੋ ਸਾਰੇ? ਉਮੀਦ ਹੈ ਠੀਕ ਹੋਵੋਗੇ। ਸੋ ਬਹੁਤ ਮੈਸੇਜ ਕਮੈਂਟ ਆਉਂਦੇ ਸੀ ਹੈ ਨਾ, ਫੋਨ ਵੀ ਆਉਂਦੇ ਤੇ ਵੀ ਤੁਸੀਂ ਐਂ ਦੱਸਿਆ ਕਰੋ ਵੀ ਦੇਵੀ ਦੇਵਤਿਆਂ ਦਾ, ਪੀਰਾਂ ਫਕੀਰਾਂ ਦਾ ਮੰਨਣ ਵਾਸਤੇ ਕੀ ਕੀ ਸਮੱਗਰੀ, ਕੀ ਸਮਾਨ ਲੱਗਦਾ। ਸੋ ਅੱਜ ਤੁਹਾਨੂੰ ਦੱਸਾਂਗੇ ਅਸੀਂ ਲੱਖ ਦਾਤੇ ਲਾਲਾਂ ਵਾਲੇ ਪੀਰ ਦੀ ਮੰਨਤਾ ਕਿਵੇਂ ਕਰੀ ਜਾਂਦੀ ਹੈ, ਕੀ ਸਮਾਨ ਲੱਗਦਾ। ਧਿਆਨ ਦੇਣਾ। ਸਭ ਤੋਂ ਪਹਿਲਾਂ ਵੀਰਵਾਰ ਵਾਲੇ ਦਿਨ ਦੋ ਚਿਰਾਗ ਲੱਖ ਦਾਤੇ ਪੀਰ ਦੇ ਲੱਗਦੇ ਆ। ਉਸ ਤੋਂ ਬਾਅਦ ਦੇ ਵਿੱਚ ਲਾਲ ਵਾਲੇ ਪੀਰ ਦੀ ਚੂਰੀ ਲੱਗਦੀ ਹੈ, ਜਿਹਨੂੰ ਚੂਰਮਾ ਕਹਿ ਦਿੰਦੇ ਆਪਾਂ, ਹੈ ਨਾ। ਉਹ ਚਾਹੇ ਦੋ ਪਿੰਨੀਆਂ ਹੋਣ, ਪੰਜ ਹੋਣ, ਚਾਹੇ ਸੱਤ ਹੋਣ, ਚਾਹੇ ਅਗਲਾ ਸਵਾ ਕਿੱਲੋ ਦਾ ਕਰ ਲਏ, ਚਾਹੇ ਸਵਾ ਦੋ ਕਿੱਲੋ ਦਾ ਕਰ ਲਏ, ਉਹ ਆਪਣੀ ਮੰਨਤਾ ਦੇ ਮੁਤਾਬਕ, ਆਪਣੀ ਹੈਸੀਅਤ ਦੇ ਮੁਤਾਬਕ ਹੈ ਨਾ, ਜਿੰਨੀ ਕੁ ਗੁੰਜਾਇਸ਼ ਹੈ, ਜਿੰਨੀ ਕੁ ਸਰਧਾ ਹੈ ਨਾ। ਅਤੇ ਫਿਰ ਦੋ ਲੱਡੂ ਭੈਰੋਂ ਬਾਬੇ ਦੇ ਲੱਗਣਗੇ ਲੱਖ ਦਾਤੇ ਪੀਰ ਦੇ, ਜਿਹੜਾ ਆਪਾਂ ਚੂਰਮਾ ਲਾਉਂਦੇ ਉਹਦੇ ਨਾਲ। ਅਰ ਪੰਜ ਪਤਾਸੇ ਲੱਗਦੇ ਹੈਗੇ ਲੱਖ ਦਾਤੇ ਪੀਰ ਦੇ ਵੀਰਵਾਰ ਵਾਲੇ ਦਿਨ। ਇਹ ਸਮਾਨ ਲਾਲ ਵਾਲੇ ਪੀਰ ਦਾ ਲਾਉਣਾ ਚਾਹੀਦਾ ਆਪਾਂ ਨੂੰ, ਜਿਹੜੇ ਜਿਹੜੇ ਵੀ ਲਾਲਾਂ ਵਾਲੇ ਪੀਰ ਨੂੰ ਮੰਨਦੇ ਆ। ਇਹਦੇ 'ਤੇ ਚਿਰਾਗ ਜਦੋਂ ਆਪਾਂ ਲਾਵਾਂਗੇ, ਇਹ ਸਮਾਨ ਬਣਾ ਲਾਂਗੇ, ਚੂਰਮਾ ਬਣਾ ਲਾਂਗੇ, ਲੱਡੂ ਲਾ ਲਾਂਗੇ ਅਤੇ ਥੋੜ੍ਹੀ ਜਿਹੀ ਸ਼ੱਕਰ ਲੱਗੂਗੀ, ਸੌਰੀ, ਸ਼ੱਕਰ ਵੀ ਨਾਲ ਲੱਗਦੀ ਲੱਖ ਦਾਤੇ ਪੀਰ ਦੀ, ਔਰ ਪਤਾਸੇ ਵੀ ਹੋ ਗਏ। ਔਰ ਉਹ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਨੇ ਚਿਰਾਗ ਲਾ ਕੇ ਇਹ ਸਮਾਨ ਭਾਂਡੇ 'ਚ ਪਾ ਕੇ ਰੱਖ ਲੈਣਾ ਹੈਗਾ। ਆਪਾਂ ਨੇ ਕੀ ਕਰਨਾ, ਗੋਹੇ ਅੱਗ ਹੁੰਦੀ ਹੈ ਜਿਹੜੀ, ਗੋਹੇ ਦੀ ਅੱਗ ਹੋਣੀ ਚਾਹੀਦੀ ਆ ਉਹ। ਥੋੜ੍ਹੀ ਅੱਗ ਤਿਆਰ ਕਰ ਲਓ ਇੱਕ ਪਾਸੇ। ਜਦੋਂ ਅੱਗ ਬਣ ਗਈ, ਧੂੰਆਂ ਉਹਦੇ 'ਚੋਂ ਖਤਮ ਹੋ ਗਿਆ, ਵਧੀਆ ਨਗਿਆਰੇ ਬਣ ਗਏ, ਫਿਰ ਕਿਸੇ ਭਾਂਡੇ 'ਚ, ਚੱਪਣ 'ਚ ਜਾਂ ਕਿਸੇ ਕੋਈ ਨਾ ਕੋਈ ਸੌ ਤਰ੍ਹਾਂ ਦੇ ਭਾਂਡੇ ਹੁੰਦੇ ਆਪਣੇ ਕੋਲੇ, ਉਹਦੇ ਵਿੱਚ ਆਪਾਂ ਅੱਗ ਪਾਓ, ਚਿਰਾਗ ਲਾ ਕੇ ਉਹਦੇ ਮੂਹਰੇ ਧਰ ਲਓ, ਚਿਰਾਗਾਂ ਦੇ ਲਵੇ ਅੱਗ। ਫਿਰ ਚੂਰੀ ਦੀ ਪਿੰਨੀ ਦੇ ਵਿੱਚੋਂ ਥੋੜ੍ਹੇ ਜਿਹੇ ਲਓ, ਚੂ ਚੂਰੀ ਕੁੱਟੀ ਹੋਈ ਉਹ ਲੈ ਲਓ, ਪਤਾਸੇ 'ਚੋਂ ਭੋਰਾ ਲੈ ਲਓ, ਲੱਡੂ 'ਚੋਂ ਭੋਰਾ ਲੈ ਲਓ, ਹੈ ਨਾ, ਉਹਦਾ ਭੋਗ ਲਵਾਓ। ਲਾਲਾਂ ਵਾਲੇ ਪੀਰ ਦਾ ਇਸ ਤਰ੍ਹਾਂ ਦਾ ਭੋਗ ਲੱਗਦਾ ਅਤੇ ਇਹ ਸਮਾਨ ਲੱਗਦਾ ਲੱਖ ਦਾਤੇ ਪੀਰ ਦਾ ਵੀਰਵਾਰ ਵਾਲੇ ਦਿਨ, ਠੀਕ ਹੈ ਜੀ। ਔਰ ਬਾਕੀ ਹੋਰ ਵੀ ਵੀਡੀਓ ਅੱਗੇ ਤੁਹਾਨੂੰ ਪਾਈ ਚੱਲਾਂਗੇ ਆਪਾਂ, ਜਿਵੇਂ ਜਿਵੇਂ ਤੁਸੀਂ ਮੈਸੇਜ ਕਰੀ ਜਾਓਗੇ। ਹੁਣ ਜਿਹਦੇ ਕਿਸੇ ਵੀ ਦੇਵੀ ਦੇਵਤੇ ਬਾਰੇ ਤੁਸੀਂ ਨੇ ਸਮਾਨ ਪੁੱਛਣਾ ਹੋਵੇ ਵੀ ਕੀ ਕੀ ਸਮਾਨ ਲੱਗਦਾ ਹੈਗਾ, ਕਿਹੜੇ ਕਿਹੜੇ ਦੇਵਤੇ ਦਾ ਕੀ ਕੀ ਲੱਗਦਾ, ਸਾਡੇ Kalam peera De channel ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟ ਵੀ ਕਰੋ, ਵੀਡੀਓ ਅੱਗੇ ਸ਼ੇਅਰ ਵੀ ਕਰਿਓ। ਅਸੀਂ ਤੁਹਾਨੂੰ ਜ਼ਰੂਰ ਪਾਇਆ ਕਰਾਂਗੇ ਜਿਵੇਂ ਜਿਵੇਂ ਵੀ ਤੁਸੀਂ ਕੋਈ ਵੀ ਡਿਮਾਂਡ ਰੱਖਿਆ ਕਰੋਗੇ। ਔਰ ਕਿਸੇ ਨੇ ਸਾਡੇ ਨਾਲ ਸੰਪਰਕ ਕਰਨਾ ਹੈ, ਪਚਾਨਵੇਂ ਨੌ ਤੇਈ ਤਰੇਹਠ ਪੰਜ ਵੀਹ, ਸੁਨਾਮ ਤੋਂ ਬਾਬਾ ਲੱਖਾ ਮੇਰਾ ਨਾਮ ਹੈਗਾ। ਵੀਰਵਾਰ ਐਤਵਾਰ ਦੋ ਦਿਨ ਇੱਥੇ ਦਰਬਾਰ ਲੱਗਦਾ ਹੈਗਾ, ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਤਿੰਨ ਜਾਂ ਚਾਰ ਵਜੇ ਤੱਕ ਮਿਲਦੇ ਹਾਂ ਅਸੀਂ, ਠੀਕ ਹੈ ਜੀ। ਜੈ ਬਾਬੇ ਦੀ।